ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਈ ਦਾ ਮਹੀਨਾ ਹੈ, ਗਰਮੀ ਬਹੁਤ ਜ਼ਿਆਦਾ ਹੈ। ਇੰਨੀ ਗਰਮੀ ਦੇ ਵਿੱਚ ਗੁਰਦੀਪ ਕੌਰ ਆਪਣੇ ਮੰਜੇ ਤੇ ਪਈ। ਲਾਈਟ ਦਾ ਕੱਟ ਵੀ ਬਹੁਤ ਜ਼ਿਆਦਾ ਲੱਗ ਰਿਹਾ ਹੈ, ਉੱਤੋਂ ਪੱਖਾ ਵੀ ਬਹੁਤ ਹੌਲੀ ਹੌਲੀ ਚੱਲਦਾ ਹੈ। ਗੁਰਦੀਪ ਕੌਰ ਬਜ਼ੁਰਗ ਔਰਤ ਹੈ। ਉਹ ਹੌਲੀ ਹੌਲੀ ਕਮਰੇ ਤੋਂ ਬਾਹਰ ਆ ਜਾਂਦੀ ਹੈ। ਬਾਹਰ ਆ ਕੇ ਉਹ ਟੂਟੀ ਖੋਲ੍ਹ ਕੇ ਬਹਿ ਜਾਂਦੀ ਹੈ। ਦਿਮਾਗ ਦੀ ਹਾਲਤ ਠੀਕ ਨਹੀਂ ਹੈ। ਉਹ ਨਹਾਉਣ ਲੱਗ ਜਾਂਦੀ ਹੈ। ਟੂਟੀ ਦੀ ਆਵਾਜ਼ ਸੁਣ ਕੇ ਘਰ ਦੇ ਬੱਚੇ ਬਾਹਰ ਆਉਂਦੇ ਹਨ ਅਤੇ ਆਖਦੇ ਹਨ, "ਦਾਦੀ, ਤੂੰ ਇੱਥੇ ਕਿਉਂ ਨਹਾ ਰਹੀ ਹੈ? ਬਾਹਰ ਭਲਾ ਕੌਣ ਨਹਾਉਂਦਾ ਹੁੰਦਾ ਹੈ?" ਫਿਰ ਬੱਚਿਆਂ ਦੀ ਮੰਮੀ ਵੀ ਬਾਹਰ ਆਉਂਦੀ ਹੈ ਤੇ ਆਪਣੀ ਸੱਸ ਨੂੰ ਬੁਰਾ ਭਲਾ ਕਹਿਣ ਲੱਗਦੀ ਹੈ। ਗੁਰਦੀਪ ਕੌਰ ਨਹਾ ਕੇ ਕਮਰੇ ਵਿੱਚ ਜਾ ਕੇ ਉਸੇ ਤਰ੍ਹਾਂ ਸੌ ਗਈ। ਅਗਲੇ ਦਿਨ ਜਦੋਂ ਸਵੇਰੇ ਹੋਈ ਤਾਂ ਉਹਨਾਂ ਦੀ ਗੁਆਂਢਣ ਉਹਨਾਂ ਦੇ ਘਰ ਆਈ। ਉਹ ਦੇਖਦੀ ਹੈ ਕਿ ਗੁਰਦੀਪ ਕੌਰ ਕੁੱਤੇ ਦੇ ਭਾਂਡੇ ਵਿੱਚ ਖਾਣਾ ਚੁੱਕ ਕੇ ਖਾ ਰਹੀ ਸੀ। ਗੁਆਂਢਣ ਗੁਰਦੀਪ ਕੌਰ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਂਦੀ ਹੈ। ਉਹ ਉਸ ਨੂੰ ਰੋਟੀ ਖਵਾਉਂਦੀ ਹੈ ਤੇ ਚਾਹ ਵੀ ਪਿਆਉਂਦੀ ਹੈ। ਉਸ ਤੋਂ ਬਾਅਦ ਉਹ ਗੁਰਦੀਪ ਕੌਰ ਨੂੰ ਵਾਪਸ ਉਸ ਦੇ ਘਰ ਛੱਡ ਜਾਂਦੀ ਹੈ। ਗੁਆਂਢਣ ਗੁਰਦੀਪ ਕੌਰ ਦੀ ਨੂੰਹ ਨੂੰ ਕਹਿੰਦੀ ਹੈ ਕਿ ਮਾਤਾ ਜੀ ਦਾ ਖਿਆਲ ਰੱਖਿਆ ਕਰ। ਗੁਆਂਢਣ ਦੇ ਜਾਣ ਤੋਂ ਬਾਅਦ ਗੁਰਦੀਪ ਕੌਰ ਦੀ ਨੂੰਹ ਉਸ ਨੂੰ ਗਾਲਾਂ ਕੱਢਦੀ ਹੈ। ਉਹ ਕਹਿੰਦੀ ਹੈ ਕਿ ਅਸੀਂ ਕਿਹੜਾ ਤੈਨੂੰ ਖਾਣਾ ਖਾਣ ਲਈ ਨਹੀਂ ਦਿੰਦੇ, ਤੂੰ ਲੋਕਾਂ ਦੇ ਘਰ ਜਾ ਕੇ ਖਾਣਾ ਖਾਂਦੀ ਹੈ, ਤੈਥੋਂ ਘਰੇ ਟਿਕ ਕੇ ਨਹੀਂ ਬੈਠਿਆ ਜਾਂਦਾ। ਜਦੋਂ ਗੁਰਦੀਪ ਕੌਰ ਦਾ ਪੁੱਤਰ ਘਰ ਆਉਂਦਾ ਹੈ ਤਾਂ ਉਸ ਦੀ ਨੂੰਹ ਉਸ ਨੂੰ ਕਹਿੰਦੀ ਹੈ ਕਿ ਇਸ ਬੁੱਢੀ ਨੇ ਸਾਡਾ ਜੀਣਾ ਹਰਾਮ ਕਰ ਰੱਖਿਆ ਹੈ, ਇਸ ਨੂੰ ਤਾਂ ਪਾਗਲਖਾਨੇ ਛੱਡ ਆਓ। ਗੁਰਦੀਪ ਕੌਰ ਵਿਆਹ ਤੋਂ ਪਹਿਲਾਂ ਇੱਕ ਅਮੀਰ ਘਰੋਂ ਸੀ। ਸੁਭਾਅ ਪੱਖੋਂ ਬਹੁਤ ਨਰਮ ਸੀ। ਉਸ ਨੇ ਛੋਟੀ ਉਮਰ ਵਿੱਚ ਹੀ ਘਰ ਦੇ ਨਿੱਕੇ ਮੋਟੇ ਸਾਰੇ ਕੰਮ ਸਿੱਖ ਲਏ ਸਨ। ਛੋਟੀ ਉਮਰ ਵਿੱਚ ਹੀ ਗੁਰਦੀਪ ਕੌਰ ਦੇ ਮਾਪਿਆਂ ਨੇ ਉਸ ਦਾ ਵਿਆਹ ਚਮਕੌਰ ਸਿੰਘ ਨਾਲ ਕਰ ਦਿੱਤਾ ਸੀ। ਉਹ ਪੇਸ਼ੇ ਵਜੋਂ ਇੱਕ ਦਰਜੀ ਸੀ। ਚਮਕੌਰ ਸਿੰਘ ਭਾਵੇਂ ਥੋੜ੍ਹਾ ਗਰੀਬ ਹੈ, ਪਰ ਉਹ ਸੁਭਾਅ ਪੱਖੋਂ ਬਹੁਤ ਨਰਮ ਸੀ। ਇਸ ਲਈ ਹੀ ਗੁਰਦੀਪ ਕੌਰ ਦੇ ਮਾਪਿਆਂ ਨੇ ਉਸ ਨੂੰ ਪਸੰਦ ਕਰ ਲਿਆ ਸੀ। ਔਰ ਆਪਣੇ ਘਰ ਵਾਲੇ ਦੇ ਕੰਮਾਂ ਵਿੱਚ ਪੂਰੀ ਮਦਦ ਕਰਦੀ। ਚਮਕੌਰ ਸਿੰਘ ਜੋ ਕੱਪੜੇ ਸਿਲਾਈ ਕਰਦਾ ਸੀ, ਗੁਰਦੀਪ ਕੌਰ ਉਹਨਾਂ ਦੀ ਤਰਪਾਈ ਅਤੇ ਪ੍ਰੈਸ ਕਰ ਦਿੰਦੀ। ਇਸੇ ਤਰ੍ਹਾਂ ਉਸ ਦੇ ਘਰ ਵਾਲੇ ਦਾ ਕੰਮ ਸੁਖਾਲਾ ਹੋ ਗਿਆ। ਉਹਨਾਂ ਦੇ ਘਰ ਦੋ ਬੱਚੇ ਪੈਦਾ ਹੁੰਦੇ ਹਨ, ਇੱਕ ਬੇਟੀ ਕਿਰਨਦੀਪ ਕੌਰ ਤੇ ਇੱਕ ਬੇਟਾ ਜਤਿੰਦਰ ਸਿੰਘ। ਕਿਰਨਦੀਪ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਕਿਰਨਦੀਪ ਦਾ ਵਿਆਹ ਇੱਕ ਵਧੀਆ ਪਰਿਵਾਰ ਵਿੱਚ ਹੁੰਦਾ ਹੈ ਅਤੇ ਉਸ ਦਾ ਸਹੁਰਾ ਪਰਿਵਾਰ ਵਿਦੇਸ਼ ਚਲੇ ਜਾਂਦੇ ਹਨ। ਕਿਰਨਦੀਪ ਨੂੰ ਬਾਹਰ ਗਏ 6-7 ਸਾਲ ਹੋ ਚੁੱਕੇ ਸਨ। ਗੁਰਦੀਪ ਕੌਰ ਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਸੀ। 1-2 ਸਾਲ ਬਾਅਦ ਉਹ ਆਪਣੇ ਪੁੱਤਰ ਨੂੰ ਵੀ ਵਿਆਹ ਲੈਂਦੀ ਹੈ। ਗੁਰਦੀਪ ਕੌਰ ਸੋਚਦੀ ਹੈ ਕਿ ਘਰ ਵਿੱਚ ਨੂੰਹ ਆ ਜਾਵੇਗੀ ਤਾਂ ਮੇਰਾ ਵੀ ਮਨ ਲੱਗਿਆ ਰਹੇਗਾ, ਪਰ ਉਸ ਦੀ ਨੂੰਹ ਬਹੁਤ ਭੈੜੀ ਸੀ। ਉਹ ਘਰ ਦਾ ਸਾਰਾ ਕੰਮ ਆਪਣੀ ਸੱਸ ਕੋਲੋਂ ਕਰਵਾਉਂਦੀ। ਗੁਰਦੀਪ ਕੌਰ ਦੀ ਨੂੰਹ ਨੇ ਇੱਕ ਦਿਨ ਸੁੱਤੀ ਪਈ ਗੁਰਦੀਪ ਕੌਰ ਦੇ ਕੇਸ ਕੈਂਚੀ ਨਾਲ ਕੱਟ ਦਿੱਤੇ। ਜਦੋਂ ਗੁਰਦੀਪ ਕੌਰ ਉੱਠੀ ਤਾਂ ਉਹ ਆਪਣੇ ਕੇਸਾਂ ਨੂੰ ਵੇਖ ਕੇ ਬਹੁਤ ਰੋਈ। ਉਸ ਦੀ ਨੂੰਹ ਨੇ ਕਿਹਾ ਕਿ ਬੁੱਢੀ ਪਾਗਲ ਹੋ ਗਈ ਹੈ, ਇਸ ਨੇ ਇਸ ਉਮਰ ਵਿੱਚ ਆਪਣੇ ਕੇਸ ਕੱਟ ਦਿੱਤੇ। ਕਦੇ-ਕਦੇ ਉਸ ਦੀ ਨੂੰਹ ਉਸ ਦੇ ਕੱਪੜਿਆਂ ਨੂੰ ਕੈਂਚੀ ਨਾਲ ਕੱਟ ਦਿੰਦੀ। ਇਸੇ ਤਰ੍ਹਾਂ ਦੀਆਂ ਹਰਕਤਾਂ ਕਰਕੇ ਉਸ ਨੇ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਮੰਮੀ ਪਾਗਲ ਹੋ ਗਈ ਹੈ, ਇਹਨਾਂ ਨੂੰ ਤਾਂ ਕੋਈ ਵੀ ਹੋਸ਼ ਨਹੀਂ ਹੈ। ਨੂੰਹ ਦੀਆਂ ਇਹਨਾਂ ਹਰਕਤਾਂ ਕਰਕੇ ਗੁਰਦੀਪ ਕੌਰ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਆਪਣੇ ਹੀ ਘਰ ਵਿੱਚ ਗੁਰਦੀਪ ਕੌਰ ਦੀ ਨੂੰਹ ਨੇ ਉਸ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਜਦੋਂ ਵੀ ਕਿਰਨਦੀਪ ਆਪਣੇ ਭਰਾ ਭਰਜਾਈ ਨੂੰ ਮਾਂ ਨਾਲ ਫੋਨ ਤੇ ਗੱਲ ਕਰਨ ਲਈ ਕਹਿੰਦੀ ਹੈ ਤਾਂ ਉਹ ਕੋਈ ਨਾ ਕੋਈ ਬਹਾਨਾ ਲਾ ਦਿੰਦੇ ਹਨ। ਕਿਰਨਦੀਪ ਬਹੁਤ ਦੁਖੀ ਹੁੰਦੀ ਅਤੇ ਸੋਚਦੀ ਕਿ ਕੋਈ ਨਾ ਕੋਈ ਗੱਲ ਜ਼ਰੂਰ ਹੈ, ਭਰਾ ਭਰਜਾਈ ਮੇਰੀ ਗੱਲ ਮੰਮੀ ਨਾਲ ਨਹੀਂ ਕਰਵਾਉਂਦੇ। ਕਿਸੇ ਨੂੰ ਦੱਸੇ ਬਿਨਾਂ ਆਪਣੀ ਮਾਂ ਨੂੰ ਸਰਪ੍ਰਾਈਜ਼ ਦੇਣ ਲਈ ਆਪਣੇ ਘਰ ਵਾਲੇ ਅਤੇ ਬੱਚਿਆਂ ਨਾਲ ਕਿਰਨਦੀਪ ਆਉਂਦੀ ਹੈ। ਜਦੋਂ ਉਹ ਆਪਣੇ ਪੇਕੇ ਘਰ ਆਈ ਤਾਂ ਉਸ ਦਾ ਭਰਾ ਭਰਜਾਈ ਘਰ ਨਹੀਂ ਸੀ। ਜਦੋਂ ਕਿਰਨਦੀਪ ਨੇ ਆਪਣੀ ਮਾਂ ਨੂੰ ਕੁੱਤੇ ਦੇ ਪਿੰਜਰੇ ਵਿੱਚ ਬੰਨ੍ਹੀ ਹੋਈ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਿਰਨਦੀਪ ਨੇ ਆਪਣੀ ਮਾਂ ਨੂੰ ਉੱਥੋਂ ਖੋਲ੍ਹਿਆ। ਖੋਲ੍ਹਣ ਤੋਂ ਬਾਅਦ ਨਹਾਇਆ, ਖਾਣਾ ਬਣਾ ਕੇ ਖਵਾਇਆ।
ਜਦੋਂ ਜਤਿੰਦਰ ਅਤੇ ਉਸ ਦੀ ਘਰਵਾਲੀ ਵਾਪਸ ਆਏ ਤਾਂ ਉਹਨਾਂ ਨੇ ਆਪਣੀ ਮਾਂ ਨੂੰ ਰਸੋਈ ਵਿੱਚ ਵੇਖਿਆ ਤਾਂ ਉਹ ਗੁਰਦੀਪ ਕੌਰ ਨੂੰ ਗਾਲਾਂ ਕੱਢਣ ਲੱਗ ਪਏ। ਉਹ ਕਹਿਣ ਲੱਗੇ, ਹੁਣ ਤਾਂ ਇਸ ਬੁੱਢੀ ਦਾ ਜ਼ਰੂਰ ਕੁਝ ਕਰਨਾ ਪਵੇਗਾ, ਇਸ ਨੂੰ ਅੱਜ ਹੀ ਪਾਗਲਖਾਨੇ ਭੇਜ ਦਿੰਦੇ ਹਾਂ। ਆਪਣੀ ਭਰਜਾਈ ਦੀ ਗੱਲ ਸੁਣ ਕੇ ਕਿਰਨਦੀਪ ਨੇ ਉਸ ਦੇ ਮੂੰਹ ਤੇ ਥੱਪੜ ਜੜ ਦਿੱਤਾ। ਮਾਂ ਨੂੰ ਪਾਗਲਖਾਨੇ ਭੇਜਣ ਵਾਲੇ ਤੁਸੀਂ ਕੌਣ ਹੁੰਦੇ ਹੋ? ਹੁਣ ਤੁਹਾਨੂੰ ਮੈਂ ਦੱਸੂੰਗੀ ਪਾਗਲਖਾਨਾ ਕੀ ਹੁੰਦਾ ਹੈ। ਘਰ ਵਿੱਚ ਰੌਲਾ ਪੈਂਦਾ ਸੁਣ ਕੇ ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ। ਗੁਆਂਢੀਆਂ ਨੇ ਵੀ ਕਿਰਨਦੀਪ ਨੂੰ ਦੱਸਿਆ ਕਿ ਕਿਵੇਂ ਉਸ ਦੀ ਭਰਜਾਈ ਗੁਰਦੀਪ ਕੌਰ ਤੇ ਅਤਿਆਚਾਰ ਕਰਦੀ ਰਹਿੰਦੀ ਹੈ, ਉਹ ਉਸ ਨੂੰ ਖਾਣ ਲਈ ਖਾਣਾ ਨਹੀਂ ਦਿੰਦੀ। ਕਿਰਨਦੀਪ ਨੇ ਆਪਣੀ ਮਾਂ ਨੂੰ ਆਪਣੀ ਗੱਡੀ ਵਿੱਚ ਬਿਠਾਇਆ ਤੇ ਆਪਣੇ ਨਾਲ ਲੈ ਗਈ। ਆਪਣੇ ਭਰਾ ਤੇ ਭਰਜਾਈ ਦੇ ਘਰੇਲੂ ਹਿੰਸਾ ਦਾ ਕੇਸ ਕਰ ਦਿੱਤਾ। ਕਿਰਨਦੀਪ ਆਪਣੀ ਮਾਂ ਨੂੰ ਵਧੀਆ ਰੈਸਟੋਰੈਂਟ ਵਿੱਚ ਲੈ ਗਈ। ਰੈਸਟੋਰੈਂਟ ਵਿੱਚ ਵਧੀਆ ਕਮਰਾ ਕਿਰਾਏ ਤੇ ਲੈ ਲਿਆ। ਉਸਨੇ ਆਪਣੀ ਮਾਂ ਦੀ ਦੇਖਭਾਲ ਲਈ ਇੱਕ ਨਰਸ ਰੱਖੀ। ਗੁਰਦੀਪ ਕੌਰ ਹੌਲੀ-ਹੌਲੀ ਠੀਕ ਹੋਣ ਲੱਗੀ। ਇਸ ਤਰ੍ਹਾਂ 2-3 ਮਹੀਨੇ ਲੰਘ ਗਏ। ਹੁਣ ਕਿਰਨਦੀਪ ਨੇ ਵੀ ਵਾਪਸ ਅਮਰੀਕਾ ਜਾਣਾ ਸੀ। ਇਹਨਾਂ 3 ਮਹੀਨਿਆਂ ਵਿੱਚ ਉਸਨੇ ਗੁਰਦੀਪ ਕੌਰ ਦੇ ਸਾਰੇ ਕਾਗਜ਼ ਤਿਆਰ ਕਰਵਾ ਲਏ। ਉਸਨੇ ਗੁਰਦੀਪ ਕੌਰ ਦਾ ਵੀਜ਼ਾ ਵੀ ਲਗਵਾ ਲਿਆ ਅਤੇ ਆਪਣੇ ਨਾਲ ਅਮਰੀਕਾ ਲੈ ਗਈ। ਇੱਧਰ ਕਿਰਨਦੀਪ ਦੇ ਭਰਾ ਦੇ ਦਫ਼ਤਰ ਵਾਲਿਆਂ ਨੇ ਉਸ ਨੂੰ ਕੰਮ ਤੋਂ ਕੱਢ ਦਿੱਤਾ। ਅਮਰੀਕਾ ਜਾ ਕੇ ਗੁਰਦੀਪ ਕੌਰ ਆਪਣੀ ਧੀ ਨਾਲ ਰਾਜੀ ਖੁਸ਼ੀ ਰਹਿਣ ਲੱਗੀ। ਹਾਂਜੀ ਦੋਸਤੋ, ਕਹਿੰਦੇ ਹਨ ਕਿ ਕਿਸੇ ਵੀ ਇਨਸਾਨ ਨੂੰ ਚੰਗਾ ਜਾਂ ਮਾੜਾ ਬਣਾਉਣ ਵਿੱਚ ਉਸ ਦੇ ਆਪਣਿਆਂ ਦਾ ਬਹੁਤ ਰੋਲ ਹੁੰਦਾ ਹੈ। ਕਿਰਨਦੀਪ ਨੇ ਆਪਣੇ ਭਰਾ ਭਰਜਾਈ ਨਾਲ ਸਹੀ ਕੀਤਾ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਹੱਸਦੇ ਵਸਦੇ ਰਹੋ, ਰੱਬ ਰਾਖਾ।